ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਉਹ ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਆਗਾਜ਼ ਸਾਡਾ ਹੋ ਚੁੱਕਿਆ ਹੈ ਤੇ ਅੱਜ ਮਿਡਨਾਈਟ ਤੋਂ ਸਾਡੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਹੋ ਚੁੱਕੀ ਤੇ ਕੱਲ ਤੋਂ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਕਰੇ ਜਾਣਗੇ ਸੋ ਬਠਿੰਡਾ ਪਾਰਲੀਮੈਂਟਰੀ ਕੰਸਟਿਟੂਐਂਸੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 9 ਹਲਕੇ ਨੇ ਸਾਡੇ ਕੋਲ 9 ਪਾਰਲੀਮੈਂਟਰੀ ਜਿਹੜੇ ਸਾਡੇ ਹਲਕੇ ਨੇ ਅਸੈਂਬਲੀ ਕੰਸਟਿਟੂਐਂਸੀਜ਼ 9 ਪੈਦੀਆਂ ਨੇ ਬਠਿੰਡਾ ਦੇ ਵਿੱਚ ਜਿਨ੍ਹਾਂ ਚੋਂ 5 ਜ਼ਿਲ੍ਹਾ ਬਠਿੰਡਾ ਦੇ ਅੰਦਰ 3 ਮਾਨਸਾ ਦੇ ਅੰਦਰ ਇੱਕ ਮੁਖਰ ਸਾਹਿਬ ਦੀ ਲੰਬੀ ਜਿਹੜੀ ਆ ਉਹ ਹਲਕਾ ਬੰਦਰੀ ਹੈ। ਅ ਐਜ਼ ਔਨ ਡੇਟ ਜੇ ਮੈਂ ਤੁਹਾਡੇ ਕੋਲ ਵੋਟਰਸ ਦੀ ਗੱਲ ਕਰਾਂ ਤਾਂ ਸਾਡੇ ਕੋਲ 16 ਲੱਖ 48 ਹਜ਼ਾਰ 169 ਟੋਟਲ ਵੋਟਰ ਐਜ਼ ਔਨ ਡੇਟ ਨੇ ਜੀ। ਮੇਲ ਫੀਮੇਲ ਵੋਟਰਸ ਤੇ 트랜ਸ ਜੈਂਡਰ ਵੋਟਰਸ ਪਲੱਸ ਨਵਾਂ ਉਪਰਾਲਾ ਜਿਹੜਾ ਅਸੀਂ ਇਸ ਵਾਰ ਕੀਤਾ ਹੈ ਕਿ 18 ਤੋਂ 19 ਸਾਲ ਦਾ ਜਿਹੜਾ ਵੋਟਰ ਹੈ ਉਹਦੇ ਉੱਤੇ ਸਾਡਾ ਕਾਫੀ ਫੋਕਸ ਸੀਗਾ। ਉਹ ਉਸ ਫੋਕਸ ਨੂੰ ਦੇਖਦੇ ਹੋਏ ਲਾਸਟ 2019 ਦੇ ਇਲੈਕਸ਼ਨ ਚ ਤਕਰੀਬਨ 31000 ਸਾਡੇ ਕੋਲ 18 ਤੋਂ 19 ਸਾਲ ਦੀ ਏਜ ਦੇ ਜਿਹੜੇ ਵੋਟਰ ਸੀਗੇ ਉਹ ਸੀ ਜਿਹੜਾ ਕਿ ਇਸ ਵਾਰੀ ਨੰਬਰ ਤਕਰੀਬਨ 7000 ਵੱਧ ਕੇ 38339 ਦਾ ਜਿਹੜਾ ਆਕੜਾ ਹੈ ਉਹ ਉੱਥੇ ਪਹੁੰਚਿਆ ਨੈਕਸਟ ਵੀਕ ਪੋਲਿੰਗ ਸਟੇਸ਼ਨਸ ਦੀ ਜੇ ਮੈਂ ਗੱਲ ਕਰਾਂ ਜੀ ਬਹੁਤ ਵੱਡਾ ਸਾਡਾ ਇਹ ਹਲਕਾ ਹੈਗਾ ਇਸ ਹਲਕੇ ਦੇ ਵਿੱਚ ਟੋਟਲ 9 ਜਿਹੜੇ ਅਸੈਂਬਲੀ ਰੈਸੀਡੈਂਸੀਸ ਨੇ ਉਹਨਾਂ ਚੋਂ 920 ਪੋਲਿੰਗ ਸਟੇਸ਼ਨ ਲੋਕੇਸ਼ਨਸ ਨੇ ਜੇ ਤੁਮੈਂ ਲੋਕੇਸ਼ਨ ਦੀ ਗੱਲ ਕਰਦਾ ਤਾਂ ਲੋਕੇਸ਼ਨ ਦਾ ਬੇਸਿਕਲੀ ਮਤਲਬ ਹੈ ਕਿ ਕੋਈ ਵੀ ਇੱਕ ਬਿਲਡਿੰਗ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਪੋਲਿੰਗ ਸਟੇਸ਼ਨ ਹੋ ਸਕਦਾ ਹੈ 1814 ਸਾਡੇ ਟੋਟਲ ਪੋਲਿੰਗ ਸਟੇਸ਼ਨ ਬਣਦੇ ਨੇ ਜੀ ਨੈਕਸਟ ਸੋ ਸ਼ਡਿਊਲ ਆਫ ਐਕਟੀਵਿਟੀਜ਼ ਜਿੱਦਾਂ ਹੀ ਤੁਹਾਨੂੰ ਪਤਾ ਹੈ ਕਿ ਅੱਜ ਰਾਤ ਨੂੰ ਜਿੱਦਾਂ ਨੋਟੀਫਿਕੇਸ਼ਨ ਹੋ ਜਾਂਦੀ ਹੈ ਤਾਂ ਕੱਲ ਦੀ ਡੇਟ ਤੋਂ 7 ਤਰੀਕ ਤੋਂ ਲੈ ਕੇ 14 ਤਰੀਕ ਤੱਕ ਸਾਡੀ ਜਿਹੜੀ ਨਾਮੀਨੇਸ਼ਨ ਹੈ ਉਹ ਭਰੀ ਜਾਊਗੀ ਜਿਹਦੇ ਵਿੱਚ ਦੋ ਦਿਨ ਆਉਂਦੇ ਨੇ ਜਿਹੜੀ ਕਿ ਪਬਲਿਕ ਹਾਲੀਡੇ ਹੈ 11 ਤਰੀਕ ਤੇ 12 ਤਰੀਕ ਇਹਨਾਂ 2 ਦਿਨਾਂ ਦੇ ਵਿੱਚ ਨੈਗੋਸ਼ੀਏਬਲ ਇਨਸਟਰੂਮੈਂਟ ਆਕਟ ਦੇ ਉੱਤੇ ਇਨ ਛੁੱਟੀ ਰਹਿੰਦੀ ਹੈ ਬੈਂਕਸ ਦੀ ਵੀ ਸੋ ਸਾਡਾ ਇਹ 2 ਦਿਨ ਇਦਾਂ ਦੇ ਹੋਣਗੇ ਜਦੋਂ ਨਾਮਿਨੇਸ਼ਨ ਨਹੀਂ ਭਰੀ ਜਾਊਗੀ ਅਦਰਵਾਈਜ਼ 7 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿੱਚ ਵਿੱਚ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਕਦੇ ਵੀ ਤੁਸੀਂ ਆ ਕੇ ਜਿਹੜਾ ਡੀਸੀ ਕੋਟ ਰੂਮ ਹੈ ਉਸ ਨੂੰ ਅਸੀਂ ਨਾਮਿਨੇਸ਼ਨ ਭਰਨ ਲਈ ਇੱਕ ਜਿਹੜਾ ਹੈਗਾ ਨਾਮਿਨੇਟ ਕੀਤਾ ਹੋਇਆ ਕਿ ਉੱਥੇ ਤੁਸੀਂ ਆਪ ਦੇ ਨਾਮਿਨੇਸ਼ਨ ਭਰ ਸਕਦੇ ਹੋ ਇੱਕ ਜਗ੍ਹਾ ਅਸੀਂ ਨਿਰਧਾਰਿਤ ਕੀਤੀ ਹੈ ਕੈਂਡੀਡੇਟ ਦੇ ਨਾਲ ਚਾਰ ਬੰਦੇ ਜਿਹੜੇ ਨੇ ਉਹ ਆ ਸਕਦੇ ਨੇ ਕੈਂਡੀਡੇਟ ਪਲੱਸ 4 ਪੰਜ ਬੰਦੇ ਤੋਂ ਇਲਾਵਾ ਅਸੀਂ ਉਸ ਰੂਮ ਦੇ ਵਿੱਚ ਕਿਸੇ ਨੂੰ داخل ਨਹੀਂ ਹੋਣ ਦਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਲਾਸਟ ਡੇ ਆਫ ਫਾਈਲਿੰਗ ਨਾਮੀਨੇਸ਼ਨ ਤੋਂ ਅਗਲੇ ਦਿਨ ਜਿਹੜੀ ਸਾਡੀ 15 ਤਰੀਕ ਦੀ ਸਕਰੂਟੀ ਹੈ ਸਕਰੂਟੀ ਦੇ ਵਿੱਚ ਅਸੀਂ ਕੈਂਡੀਡੇਟ ਦਾ ਜਿਹੜਾ ਫਾਰਮ ਉਹਨੇ ਭਰਿਆ ਨਾਮੀਨੇਸ਼ਨ ਫਾਰਮ ਤੇ ਫਾਰਮ 26 ਤੇ ਉਸ ਤੋਂ ਇਲਾਵਾ ਕੈਂਡੀਡੇਟ ਦੇ ਅਗੇਂਸਟ ਜਿਹੜਾ ਜੇ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਐਫੀਡੇਵਿਟ ਕੋਈ ਕਾਊਂਟਰ ਐਫੀਡੇਵਿਟ ਕੁਝਾਇ ਤਾਂ ਕੋਈ ਉਦਾਂ ਦੀ ਡਿਟੇਲ ਜਿਹਦੇ ਨਾਲ ਲੱਗਦਾ ਹੈ ਕਿ ਉਹਦੀ ਨਾਮਿਨੇਸ਼ਨ ਦੇ ਵਿੱਚ ਕੋਈ ਕਮੀ ਹੈ ਕੋਈ ਖਾਮੀ ਹੈ ਉਸ ਚੀਜ਼ ਨੂੰ ਅਸੀਂ 15 ਤਰੀਕ ਨੂੰ ਵਿਚਾਰਾਂਗੇ ਤੇ ਉਸ ਤੋਂ ਬਾਅਦ 15 ਤਰੀਕ ਨੂੰ ਹੀ ਅਸੀਂ ਫਾਈਨਲ ਵੈਲਿਡੇਟਲੀ ਨਾਮਿਨੇਟਡ ਕੈਂਡੀਡੇਟ ਜਿਹੜੇ ਨੇ ਉਹਨਾਂ ਦੀ ਲਿਸਟ ਬਣ ਜਾਊਗੀ ਉਸ ਤੋਂ ਬਾਅਦ ਇਹ ਕੈਂਡੀਡੇਟ ਜਿਹੜੇ ਵੈਲਿਡੇਟਲੀ ਨਾਮਿਨੇਟ ਹੋ ਗਏ 16 ਤਰੀਕ ਤੇ 17 ਤਰੀਕ ਦੋ ਦਿਨ ਉਹਨਾਂ ਕੋਲ ਹੈਗੇ ਆ ਉਹ ਆਪ ਦੀ ਵਿਡਰੋਅਲ ਜੇ ਕੋਈ ਰਿਕੁਐਸਟ ਦੇਣਾ ਚਾਹੁੰਦਾ ਹੈ ਤਾਂ 17 ਤਰੀਕ تک ਆਪ ਦੀ ਵਿਡਰੋਅਲ ਦੇ ਦੇਤੀ ਉਸ ਤੋਂ ਬਾਅਦ ਜਿੱਦਾਂ ਹੀ ਵਿਡਰੋਅਲ ਦੀ ਲਿਸਟ ਫਾਈਨਲ ਹੋਈ ਤਾਂ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਜੀ ਅਲਾਟਮੈਂਟ ਆਫ ਸਿੰਬਲ ਜਿਹੜੀ ਹੈ ਉਹ ਕੈਂਡੀਡੇਟ ਜਿਹੜੇ ਕਿ ਉਮੀਦਵਾਰ ਲੜਨਾ ਚਾਹਣਗੇ ਉਹਨਾਂ ਨੂੰ ਅਸੀਂ ਸਿੰਬਲ ਜਿਹੜੇ ਨੇ ਆਪਣੇ ਅਲਾਟ ਕਰਾਂਗੇ ਇੱਕ ਤਰੀਕ ਨੂੰ ਜਿੱਦਾਂ ਤੁਹਾਨੂੰ ਪਤਾ ਹੈ ਕਿ ਇੱਕ ਤਰੀਕ ਨੂੰ ਆਪਣੀ ਲਾਸਟ ਫੇਜ਼ ਆਫ ਜਿਹੜੇ ਇਲੈਕਸ਼ਨ ਹੈ ਉਹਦੇ ਵਿੱਚ ਪੰਜਾਬ ਪੂਰੇ ਪੰਜਾਬ ਦੇ ਵਿੱਚ ਸਾਡੀ ਪੋਲਿੰਗ ਹੋਣੀ ਹੈ ਇੱਕ ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਦੇ ਦਰਮਿਆਨ 1814 ਜਿਹੜੇ ਸਾਡੇ ਪੋਲਿੰਗ ਸਟੇਸ਼ਨਸ ਹੈਗੇ ਆ 960 ਲੋਕੇਸ਼ਨ ਤੇ ਉੱਥੇ ਸਾਡੀ ਜਿਹੜੀ ਹੈਗੀ ਪੋਲ ਪਏਗੀ 4 ਤਰੀਕ ਨੂੰ ਜਿਹੜੀ ਹੈਗੀ ਸਾਡੀ ਕਾਊਂਟਿੰਗ ਹੋਊਗੀ ਇਸ ਵਾਰੀ ਅਸੀਂ ਕੁਝ ਵੱਖਰਾ ਕੀਤਾ ਉਹ ਇਹ ਹੈ ਕਿ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਪਾਰਲੀਮੈਂਟਰੀ ਕੰਸਟਿਟੈਂਸੀ ਬਟੰਡੇ ਦੇ ਜਿਹੜੇ ਕਾਊਂਟਿੰਗ ਹੁੰਦੇ ਸੀ ਉਹ ਵੱਖ-ਵੱਖ ਥਾਵਾਂ ਦੇ ਹੁੰਦੇ ਸੀ ਕਿਉਂਕਿ ਕੰਸਟਿਟੈਂਸੀ ਬਹੁਤ ਵੱਡੀ ਹੈ ਬਹੁਤ ਥਾਵਾਂ ਦੇ ਉੱਤੇ ਹੁੰਦੀ ਸੀ ਉਹਦੇ ਵਿੱਚ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਕੁਝ ਕਮੀ ਪੇਸ਼ੀ ਲੱਗਦੀ ਸੀ ਕਿ ਮਹਿਸੂਸ ਹੁੰਦੇ ਸੀ ਕਿ ਉਹਦਾ ਕੰਟਰੋਲ ਨਹੀਂ ਹੋ ਸਕਦਾ ਰੰਨਾ ਸਾਡਾ ਤੇ ਦੂਸਰਾ ਜਿਹੜਾ ਹੈ ਕੈਂਡੀਡੇਟ ਨੂੰ ਤੇ ਪਲੱਸ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਕੋਈ ਨਾ ਕੋਈ ਔਕੜ ਉੱਥੇ ਆਂਦੀ ਸੀ ਸੋ ਉਸ ਚੀਜ਼ ਨੂੰ ਦੇਖਦੇ ਹੋਏ ਇਸ ਵਾਰੀ ਅਸੀਂ ਸੈਂਟਰਲਾਈਜ਼ਡ ਇੱਕ ਕਾਊਂਟਿੰਗ ਕਰ ਰਹੇ ਹਾਂ ਐਮ ਆਰ ਐਸ ਪੀ ਟਿਊ ਦਾ ਜਿਹੜਾ ਕੈਂਪਸ ਹੈ ਉੱਥੇ ਅਸੀਂ ਇਹ ਕਾਊਂਟਿੰਗ ਕਰ ਰਹੇ ਹਾਂ ਸੋ ਸਾਰੇ 9 ਹਲਕਿਆਂ ਦੀ ਕਾਊਂਟਿੰਗ ਜਿਹੜੀ ਹੈ ਉਹ ਇੱਕੋੋ ਜਗ੍ਹਾ ਤੇ ਹੋਊਗੀ ਇੱਕੋ ਕੈਂਪਸ ਦੇ ਵਿੱਚ ਹੋਊਗੀ ਦੋ ਬਿਲਡਿੰਗ ਹੈਗੀਆਂ ਨੇ ਸਾਡੇ ਕੋਲ ਇੱਕ ਸੈਂਟਰਲ ਲਾਇਬ੍ਰੇਰੀ ਹੈਗੀ ਹੈ ਦੂਸਰਾ ਇੱਕ ਉਹਨਾਂ ਦਾ ਲੈਕਚਰ ਬਲੌਕ ਹੈ ਉੱਥੇ ਦੋ ਜਗ੍ਹਾ ਦੇ ਵਿੱਚ ਸਾਡੀ ਜਿਹੜੀ ਹੈਗੀ ਕਾਊਂਟਿੰਗ ਹੋਊ ਉਹ ਵਾਲੀਆਂ ਟੀਮ ਵੀ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜੀ ਤੇ ਬਹੁਤ ਵਧੀਆ ਕੰਮ ਹੁਣ ਵੀ ਟੀਮ ਜਿਹੜੀਆਂ ਨੇ ਉਹ ਕਰ ਰਹੀਆਂ ਨੇ ਅੱਜ ਤੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਤੱਕ ਜਿਸ ਦਿਨ ਤੋਂ ਸਾਡਾ ਕੋਡ ਲੱਗਿਆ ਹੈਗਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕੋਲ 142 ਤਰ੍ਹਾਂ ਦੀਆਂ ਕੰਪਲੇਨਸ ਆਈਆਂ ਸੀਗੀਆਂ ਜਿਹੜੀਆਂ ਕਿ ਅਸੀਂ ਵਿਦਨ 24 ਆਵਰਸ ਜਾਂ ਸੀ ਵੀ ਜਲਦੇ ਉੱਤੇ ਜਿਹੜੀ ਕੰਪਲੇਨਟ ਆਈ ਤਾਂ ਵਿਦਨ 100 ਮਿੰਟ ਉਹਨੂੰ ਅਸੀਂ ਕੰਪਲੇਨਟ ਨੂੰ ਨਜਿੱਠਿਆ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਕਾ ਚਾਹਾਂਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਕੋਈ ਵੋਟਰ ਹੈ ਕਿਸੇ ਨੂੰ ਹੁੰਦਾ ਹੈ ਕਿ ਮੈਂ ਕੰਪਲੇਂਟ ਕਿੱਦਾਂ ਪਾ ਸਕਦਾ ਹਾਂ ਸੀ ਵਿਜੀਲੈਂਸ ਕਮਿਸ਼ਨ ਨੇ ਆਪ ਡਵੈਲਪ ਕੀਤੀ ਹੈ ਐਂਡਰੋਇਡ ਵਿਦ ਪਲੇ ਸਟੋਰ ਦੋਨਾਂ ਦੇ ਉਤੇ ਉਹ ਹੈਗੀ ਆਪਲ ਤੇ ਐਂਡਰੋਇਡ ਪਲੇ ਸਟੋਰ ਤੇ ਉਹਨੂੰ ਤੁਸੀਂ ਡਾਊਨਲੋਡ ਕਰੋ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕਿਤੇ ਪੋਲ ਕੋਟ ਦੀ ਵਾਇਓਲੇਸ਼ਨ ਹੋ ਰਹੀ ਹੈ ਕਿਤੇ ਕੋਈ ਬੈਨਰ ਗਲਤ ਲੱਗਿਆ ਹੋਇਆ ਹੈ ਜਾਂ ਕਿਤੇ ਕੋਈ ਹੋਰ ਵਾਇਓਲੇਸ਼ਨ ਹੋ ਰਹੀ ਹੈ ਤਾਂ ਉਸ ਨੂੰ ਤੁਸੀਂ ਜਿੱਦਾਂ ਹੀ ਤੁਸੀਂ ਅਪਲੋਡ ਕਰਦੇ ਹੋ ਵੀਡੀਓ ਜਾਂ ਫੋਟੋਗ੍ਰਾਫ ਇਹ ਆਪ ਦੀ ਕੰਪਲੇਂਟ ਨੂੰ ਵਿਦ ਇਨ 100 ਮਿੰਟ ਅਸੀਂ ਆਪਣੀ ਫਲਾਈਂਗ ਸਕਵਾਡ ਉੱਥੇ ਭੇਜਦੇ ਆ ਤੇ ਉਸ ਤੋਂ ਬਾਅਦ 100 ਮਿੰਟ ਦੇ ਵਿੱਚ ਵੀ ਅਸੀਂ ਉੱਥੇ ਕਾਰਵਾਈ ਕਰਕੇ ਇਹ ਕਰਦੇ ਆ ਤੇ ਕਿਉਂਕਿ ਬੜਾ ਹੀ ਸੈਂਸਿਟਿਵ ਐਕਸਪੈਂਡੀਚਰ ਸੈਂਸਿਟਿਵ ਵਾਈਜ਼ ਹੈਗੀ ਹੈ ਕਨਸਟੀਟੂਐਂਸੀ ਹੁਣ ਤੱਕ ਜੇ ਮੈਂ ਤੁਹਾਨੂੰ ਦੱਸਾਂ ਤਾਂ ਐਜ਼ ਔਨ ਡੇਟ ਅਸੀਂ 4.3 ਕਰੋੜ ਦਾ ਜਿਹੜਾ ਕੈਸ਼ ਆ ਕਿਸੇ ਵੀ ਤਰ੍ਹਾਂ ਦੀ ਇਲਿਸਿਟ ਲਿਕਰ ਹੋ ਗਈ ਜਾਂ ਕੋਈ ਹੋਰ ਸਮਗਰੀ ਹੋ ਗਈ ਐਨੇ ਵੈਲਿਊ ਦੀ ਅਸੀਂ ਫੜ ਚੁੱਕੇ ਆ ਵਿਚ ਇਜ਼ ਪ੍ਰੋਬੇਬਲੀ ਲਾਰਜੈਸਟ ਡਿਊਰਿੰਗ ਦਾ ਇਲੈਕਸ਼ਨ ਉਹਦੇ ਤੇ ਸਾਡਾ ਬੜਾ ਫੋਕਸ ਹੈ ਆ ਇੰਟਰ ਸਟੇਟ ਨਾਕਾ ਜਿਹੜੇ ਨੇ ਉਹਦੇ ਤੇ ਸਾਡਾ ਫੋਕਸ ਹੈਗਾ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡੀ ਹੱਦ ਹਰਿਆਣੇ ਦੇ ਨਾਲ ਲੱਗਦੀ ਹੈਗੀ ਹੈ ਸੋ ਜਿੱਦੇ ਸਾਡੇ ਇੰਟਰ ਸਟੇਟ ਟਾਕਾ ਨੇ ਉਹ ਅਸੀਂ ਸੀਸੀਟੀਵੀ ਦੇ ਰਾਹੀਂ ਮੋਨੀਟਰ ਕਰ ਰਹੇ ਹਾਂ ਪਰਟੀਕੂਲਰਲੀ ਤਲਵੱਡੀ ਸਾਹਿਬ ਉਹ ਤੇ ਬਠਿੰਡਾ ਰੂਰਲ ਦੇ ਜਿਹੜੇ ਹਲਕੇ ਨੇ ਉੱਤੇ ਪਲੱਸ ਉਸ ਤੋਂ ਬਾਅਦ ਸਰਦੂਲਗੜ੍ਹ ਦੀ ਸਾਡੀ ਹੱਦ ਜਿਹੜੀ ਆ ਉਹ ਫਤਿਹਬਾਦ ਨਾਲ ਤੇ ਕੁਝ ਪਾਰਟ ਸੰਗੂ ਅੰਦਰ ਸਿਰਸੇ ਨਾਲ ਲੱਗਦੀ ਹੈ ਉੱਥੇ ਵੀ ਸਾਡੇ ਜਿਹੜੇ 24/7 ਨਾਕਾਜ਼ ਜਿਹੜੇ ਨੇ ਆਪਰੇਸ਼ਨਲ ਨੇ ਔਰ ਫੋਰਸ ਜਿੱਦਾਂ ਜਿੱਦਾਂ ਸਾਡੇ ਕੋਲ ਫੋਰਸ ਆਮੀ ਜਾਊਗੀ ਐਸਐਸਪੀ ਸਾਹਿਬ ਲਾਅ ਐਂਡ ਆਰਡਰ ਬਾਰੇ ਤੁਹਾਨੂੰ ਬਰੀਫ ਕਰਨਗੇ ਜਿੱਦਾਂ ਹੀ ਜਿੱਦਾਂ ਫੋਰਸ ਸਾਡੇ ਆਲੀ ਜਾਊਗੇ ਸੋ ਅਸੀਂ ਰੈਂਡਮਲੀ ਉਹਨੂੰ ਅ alloacate ਉਸ ਤੋਂ ਉੱਤੇ ਕਰਦੇ ਰਾਵਾਂਗੇ ਤੇ ਹੁਣ ਜੇ ਕਿਸੇ ਦਾ ਕੋਈ ਪਾਰਟਿਕੂਲਰ ਕੁਐਸਚਨ ਕੋਈ ਕੁਇਰੀ ਹੈ ਤਾਂ ਹਾਊਸ ਇਸ ఓਪਨ ਉਸ ਤੋਂ ਪਹਿਲਾਂ ਮੈਂ ਕਹਾਵਾਂਗਾ ਕਿ ਐਸਐਸਪੀ ਸਾਹਿਬ ਕਾਈਂਡਲੀ ਇਲੈਕਸ਼ਨ ਦੇ ਰਿਲੇਟਿਡ ਜਿੰਨੀ ਸਾਡੀ ਤਿਆਰੀ ਹੈਗੀ ਹੈ ਪੁਲਿਸ